ਸਰ, ਕੀ ਨਾਮ ਹੈ?
ਅੱਛਾ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਸ਼ਾਲ ਸਿੰਘ ਹੈ। ਮੈਂ ਸੀਕੋ ਚੱਕਸ ਫਗਵਾੜੇ ਤੋਂ ਆਇਆ ਹਾਂ ਤੇ ਅਸੀਂ ਮੈਨੂਅਲ ਚੱਕਸ, ਹਾਈਡ੍ਰੋਲਿਕ ਚੱਕਸ ਤੇ ਲੇਥ ਚੱਕਸ ਬਣਾਉਂਦੇ ਹਾਂ। ਮਸ਼ੀਨ ਟੂਲ ਐਕਸੈਸਰੀਜ਼ ਕਿਹਾ ਜਾਂਦਾ ਇਹਨਾਂ ਨੂੰ। ਤੇ ਸਾਨੂੰ ਇਹ ਬਣਾਉਂਦੇ ਹੋਏ ਅੱਜ ਦੀ ਡੇਟ 67 ਇਅਰਸ ਹੋ ਚੁੱਕੇ ਨੇ ਤੇ ਅਸੀਂ ਹਰ ਸਾਲ ਇਸ ਐਗਜ਼ੀਬਿਸ਼ਨ 'ਚ ਪਾਰਟਿਸਿਪੇਟ ਕਰਦੇ ਹਾਂ ਆਪਣੇ ਡਿਸਟ੍ਰੀਬਿਊਟਰਸ ਕਰਮ ਚੱਕਸ ਨਾਲ। ਸਰਦਾਰ ਜੀ ਸਿੰਘ ਸਾਡੇ ਬਹੁਤ ਸਪੋਰਟਰ ਨੇ ਤੇ ਬਹੁਤ ਅੱਛਾ ਲੱਗ ਰਿਹਾ ਅੱਜ ਇੱਥੇ ਐਗਜ਼ੀਬਿਸ਼ਨ ਤੇ ਆ ਕੇ, ਕਿਉਂਕਿ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ। ਅਸੀਂ ਨਵੇਂ ਪ੍ਰੋਡਕਟਸ ਵਿੱਚ ਆਪਣੇ ਕੁਝ ਸਿਲੰਡਰਸ ਇੰਟਰੋਡਿਊਸ ਕੀਤੇ ਆ, ਆਪਣੇ ਕਾਲਟ ਚੱਕਸ ਇੰਟਰੋਡਿਊਸ ਕੀਤੇ ਆ ਤੇ ਅਸੀਂ ਆਪਣੇ ਐਗਜ਼ਿਸਟਿੰਗ ਪ੍ਰੋਡਕਟਸ ਦੀ ਕੁਆਲਿਟੀ ਇੰਪਰੂਵ ਕੀਤੀ ਹੈ। ਤੇ ਅੱਜ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਮੇਰੇ ਸਾਊਥ ਤੋਂ ਦੋਸਤ ਵੀ ਆਏ ਨੇ, ਸਾਊਥ ਇੰਡੀਆ ਤੋਂ ਵਰੁਣ ਦੇਵ ਜੀ, ਤੇ ਉਹ ਵੀ ਸਾਡੇ ਸਟਾਲ ਤੇ ਵਿਜ਼ਿਟ ਕਰ ਰਹੇ ਨੇ ਤੇ ਇਹਨਾਂ ਨੇ ਵੀ ਆਪਣੇ ਕੁਝ ਨਵੇਂ ਪ੍ਰੋਡਕਟਸ ਲੈ ਕੇ ਆਏ ਨੇ ਤੇ ਤੁਸੀਂ ਉਹਨਾਂ ਨਾਲ ਜ਼ਰੂਰ ਗੱਲ ਕਰਕੇ ਦੇਖੋ ਕਿ ਇਹਨਾਂ ਨੂੰ ਮੈਕ ਆਟੋ ਐਗਜ਼ੀਬਿਸ਼ਨ ਕਿੱਦਾਂ ਦੀ ਲੱਗੀ ਹੈ।
So, Dev, I'm from UCAM.
क्या नाम है? यहाँ एग्जीबिशन पहुंचे हो?
हाँ।
कैसा लग रहा है?
ये एग्जीबिशन अच्छा है और हम सीको चक्स और करम चक्स से साथ बहुत ज़्यादा कोलैबोरेशन कर रहे हैं।
इनके जो प्रोडक्ट है, कैसे आपको लगे?
हाँ, ये प्रोडक्ट बहुत अच्छा है। हम बहुत साल से इनसे मांग रहे हैं।
जो क्वालिटी आप सोच रहे हो, क्वालिटी दे पा रहे हैं ये वाली?
हाँ, क्वालिटी बहुत अच्छा है।
क्या मैसेज दोगे अपने लुधियाना, पूरे इंडिया में क्या मैसेज देना चाहते हो?
बहुत ज़्यादा ये मार्केट बढ़ा रहा है और मैन्युफैक्चरिंग भी बहुत बढ़ा रहा है और बहुत customers, they really need quality and precision, and that's what everyone is looking for, and I think the manufacturers here can deliver their promises that they need.
ਤੁਸੀਂ ਬੋਲੋਗੇ क्या?
So this is 14th edition of Mac Auto here in Ludhiana, Ludhiana Exhibition Center. So this stall is of Karam Chucks. So we have products of Seco, GMT, Airtech, Kitagawa, Jato, UKM. ਤੋ ਹਮਾਰਾ ਪਰਪਸ, ਜੋ ਸਾਡਾ ਪਰਪਸ ਜਿਹੜਾ ਹੈਗਾ ਇੱਥੇ ਡਿਸਪਲੇ ਕਰਨ ਦਾ, ਇਹੀ ਹੈਗਾ ਕਿ ਲੁਧਿਆਣੇ ਦੀ, ਪੰਜਾਬ ਦੀ ਇੰਡਸਟਰੀ ਨੂੰ ਉੱਪਰ ਲੈ ਕੇ ਜਾ ਸਕੇ। ਤੋ ਮੈਂ ਜਿੰਨੇ ਵੀ ਲੋਕ ਇੱਥੇ ਐਗਜ਼ੀਬਿਟ ਕਰ ਰਹੇ ਆ, ਉਹਨਾਂ ਨੂੰ ਕਹਿਣਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੂੰਗਾ ਤੇ ਜਿੰਨੇ ਵਿਜ਼ਿਟਰਸ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵਿਊਅਰਸ ਇੱਥੇ ਤੁਸੀਂ ਹਜੇ ਨਹੀਂ ਆਏ, ਮੈਂ ਉਹਨਾਂ ਨੂੰ ਵੀ ਇਨਵਾਈਟ ਕਰਨਾ ਚਾਹੂੰਗਾ ਕਿ ਕੱਲ ਦਾ ਦਿਨ ਹਜੇ ਪੈਂਡਿੰਗ ਆ, ਕਾਈਂਡਲੀ ਐਗਜ਼ੀਬਿਸ਼ਨ ਤੇ ਜ਼ਰੂਰ ਆਓ ਤੇ ਆਪਣਾ ਬੈਨੀਫਿਟ ਲਓ। ਦੇਖੋ ਕਿ around the industry, national, international exhibitors ਵੀ ਇੱਥੇ ਪਹੁੰਚੇ ਨੇ, ਟੈਕਨੋਲੋਜੀ ਕਿੱਥੇ ਜਾ ਚੁੱਕੀ ਆ ਤੇ ਤੁਸੀਂ ਬੈਨੀਫਿਟ ਲੈ ਸਕਦੇ ਹੋ।
ਸਰ, ਕਿਹੜਾ ਪ੍ਰੋਡਕਟ ਬ੍ਰਾਂਡ ਕੀ ਲਾਂਚ ਨਵਾਂ ਕੀਤਾ ਤੁਸੀਂ?
ਸਾਡੇ ਕੋਲ CNC ਦੇ ਪਾਵਰ ਚੱਕਸ ਹੈਗੇ ਆ ਲੇਟੈਸਟ, ਜਿੱਦਾਂ VTL machine ਵਾਸਤੇ ਪਾਵਰ ਚੱਕ ਇੱਥੇ ਹੈਗੇ ਆ, ਜਿਹਦੇ ਉੱਪਰ ਵਾਈਪਰਸ ਲੱਗੇ ਹੋਏ ਤਾਂ ਕਿ ਵਿੱਚ ਚਿਪਸ ਨਾ ਜਾਣ। ਨਿਊਮੈਟਿਕ ਕਾਲਟ ਚੱਕਸ ਹੈਗੇ ਆ, ਜਿਹੜੇ ਏਅਰ ਨਾਲ ਚੱਲਦੇ ਆ। ਏਅਰ ਦੇ ਨਾਲ ਜਿਹੜਾ ਹੈਗਾ ਮੂਵਮੈਂਟ, ਪ੍ਰੋਡਕਸ਼ਨ ਫਾਸਟ ਹੋ ਜਾਂਦੀ ਆ ਔਰ ਕਾਲਟ ਚੱਕ ਦੇ ਵਿੱਚ ਹੀ ਸਿਲੰਡਰ ਹੈਗਾ, ਤੁਹਾਨੂੰ ਅਲੱਗ ਤੋਂ ਸਿਲੰਡਰ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਔਰ ਜਿੱਦਾਂ VMC ਦੇ ਉੱਪਰ ਅਸੀਂ ਮੈਨੂਅਲ ਚੱਕ ਲਗਾ ਕੇ ਕੰਪੋਨੈਂਟ ਕਲੈਂਪ ਕਰਦੇ ਹਾਂ, ਉਹ ਜਿਹੜਾ ਸਟੇਸ਼ਨਰੀ ਚੱਕ ਹੈ ਜਿਹਦੇ ਵਿੱਚ ਹੀ ਸਿਲੰਡਰ ਹੈ, ਉਹ ਏਅਰ ਨਾਲ ਚੱਲਦਾ, ਨਿਊਮੈਟਿਕ ਜਾਂ ਹਾਈਡ੍ਰੋਲਿਕ ਚੱਲਦਾ, ਉਹਦੇ ਨਾਲ ਪ੍ਰੋਡਕਸ਼ਨ ਕੁਆਲਿਟੀ ਹੋਰ ਇੰਪਰੂਵ ਹੋ ਜਾਂਦੀ ਆ। ਉਹ ਐਦਾਂ ਦੇ ਪ੍ਰੋਡਕਟ ਜਿਹੜੇ ਹੈਗੇ ਆ, ਉਹਦੇ ਨਾਲ ਆਪਾਂ ਇੰਟਰਨੈਸ਼ਨਲ ਮਾਰਕੀਟ 'ਚ ਵੀ ਕੰਪੀਟ ਕਰ ਸਕਦੇ ਹਾਂ।
ਤੁਹਾਡਾ ਜਿਹੜਾ ਪ੍ਰੋਡਕਟ ਹੈ ਸਰ, ਆਲ ਓਵਰ ਇੰਡੀਆ ਮਿਲਦਾ ਸਰ ਜੀ?
ਜੀ, ਇੰਟਰਨੈਸ਼ਨਲ ਬ੍ਰਾਂਡਸ ਨੇ ਸਾਡੇ ਕੋਲ ਸਾਰੇ ਔਰ ਅਰਾਊਂਡ ਦਾ ਗਲੋਬ ਅਵੇਲੇਬਲ ਹੈਗੇ ਆ।
ਜੀ ਸਰ, ਹੁਣ ਤੱਕ ਜਿੰਨੇ ਵੀ ਤੁਹਾਡੇ ਕੋਲ ਤੇ ਕਸਟਮਰ ਆਉਂਦੇ ਨੇ, ਆਪਣਾ ਨੂੰ ਸੁਝਾਅ ਦਿੰਦੇ ਨੇ ਸਰ, ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਖੁਸ਼ੀ ਹੁੰਦੀ ਆ ਔਰ ਚੰਗਾ ਲੱਗਦਾ ਕਿ ਸਾਡੇ ਲੁਧਿਆਣੇ ਦੀ ਵੀ ਸੋਚ ਬਦਲ ਰਹੀ ਆ। ਲੋਕ CNC ਮਸ਼ੀਨਾਂ ਜਿਹੜੀਆਂ ਅੱਜ ਤੋਂ 20 ਸਾਲ ਪਹਿਲਾਂ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇੱਥੇ ਵਿਕਦੀਆਂ ਸੀ, ਅੱਜ ਸਾਰੇ ਹੀ ਬੰਦੇ CNC ਮਸ਼ੀਨਾਂ ਦੀ ਗੱਲ ਕਰ ਰਹੇ ਨੇ, ਐਡਵਾਂਸਮੈਂਟ ਦੀ ਗੱਲ ਕਰ ਰਹੇ ਨੇ, ਚੰਗੀ ਸੋਚ ਦੀ ਗੱਲ ਕਰ ਰਹੇ ਨੇ। ਜਿਹੜਾ ਮੁੱਦਾ ਬੀੜਾ ਲੋਕਾਂ ਨੇ ਚੱਕਿਆ ਸੀਗਾ ਐਡਵਾਂਸਮੈਂਟ ਦਾ, ਅੱਜ ਅਸੀਂ ਉਸ ਡਾਇਰੈਕਸ਼ਨ 'ਚ ਜਾ ਰਹੇ ਹਾਂ। ਚੰਗੀ ਗੱਲ ਆ, ਚੰਗੀ ਸੋਚ ਆ, ਅੱਗੇ ਵਧੀਏ ਤਾਂ ਸਾਰੇ ਇਕੱਠੇ ਗਰੋ ਕਰਾਂਗੇ।
ਸਰ, ਅੱਜ ਕੱਲ੍ਹ ਜਿਹੜਾ ਯੁੱਗ ਹੈ, ਉਹ ਯੁੱਗ ਕਹਿੰਦੇ ਜੀ ਮਸ਼ੀਨਰੀ ਯੁੱਗ ਹੈ ਜੀ, ਆਪਣਾ ਕੰਪਿਊਟਰ ਯੁੱਗ ਹੈ ਜੀ। ਸਰ, ਉਹ ਕਿਸ ਚੀਜ਼ ਨੂੰ ਦੇਖਦੇ ਜੀ?
ਦੇਖੋ, ਹੁਣ ਤਾਂ AI ਮਸ਼ੀਨਾਂ ਆ ਗਈਆਂ, ਜਿਹੜਾ ਇਹਦੇ ਨਾਲ ਜਿਹੜਾ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਅਸੀਂ ਫੂਲ ਪ੍ਰੂਫਿੰਗ ਕਰ ਸਕਦੇ ਹੈਗੇ ਆ ਔਰ ਰੋਬੋਟਿਕਸ ਦੇ ਆਟੋਮੇਸ਼ਨ ਇੰਨੀ ਕੁ ਜ਼ਬਰਦਸਤ ਸਿਸਟਮ ਹੋ ਗਿਆ ਹੈਗਾ ਕਿ ਅਸੀਂ ਐਰਰ ਐਕੂਰੇਸੀ ਸੋਚ ਵੀ ਨਹੀਂ ਸਕਦੇ ਕਿ ਕੋਈ ਪ੍ਰੋਬਲਮ ਆ ਸਕਦੀ ਹੈ ਮਸ਼ੀਨਾਂ ਦੇ ਵਿੱਚ। ਤਾਂ ਹੁਣ ਇਹਦੇ ਨਾਲ ਹਿਊਮਨ ਡਿਪੈਂਡੈਂਸੀ ਘਟੇਗੀ, ਪ੍ਰੋਡਕਸ਼ਨ ਤੇ ਕੁਆਲਿਟੀ ਹੋਰ ਇੰਪਰੂਵ ਹੋਏਗੀ ਤੇ ਸਾਨੂੰ ਇਸ ਪਾਸੇ ਨੂੰ ਡਾਇਰੈਕਸ਼ਨ 'ਚ ਜਾਣਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ ਔਰ ਆਪਣੀਆਂ ਮਸ਼ੀਨਾਂ ਨੂੰ ਉੱਪਰ ਡਿਵੈਲਪ ਕਰਨਾ ਚਾਹੀਦਾ।
ਸਰ, ਕੋਈ ਐਗਜ਼ੀਬਿਸ਼ਨ ਖਾਸ ਤੁਹਾਡੀ ਆਫਰ ਹੈਗੀ ਹੈ ਜਿਹੜੇ ਕਸਟਮਰ ਆਉਣ, ਬੈਨੀਫਿਟ ਚੱਕ ਸਕਣ?
ਦੇਖੋ, ਆਫਰ ਇਹੀ ਆ ਕਿ ਜਿੰਨੀ ਵੀ ਲੇਟੈਸਟ ਟੈਕਨੋਲੋਜੀ ਆ, ਪੂਰੀ ਐਗਜ਼ੀਬਿਸ਼ਨ 'ਚ ਅਵੇਲੇਬਲ ਆ। ਆਓ, ਆਪਣੇ ਆਪ ਨੂੰ ਅਪਗ੍ਰੇਡ ਕਰੋ।